ਹਾਂਜੀ ਬਾਈ ਜੀ, ਆ ਜਾਓ, ਤੁਹਾਨੂੰ ਖਲੀ ਬਾਦਸ਼ਾਹ ਦਾ ਗੇੜਾ। ਤੇ ਆਪਣੀ ਮਿਕਸ ਨੂੰ ਨਾ 8-9 ਮਹੀਨਿਆਂ ਬਾਅਦ ਆਪਾਂ ਗੇੜੇ ਲਈ ਕੱਢਿਆ ਸੀ। ਖਲੀ ਨਾਲ ਇਹਦੀ ਬੜੀ ਬਣਦੀ ਹੈ, ਖਲੀ ਜਾਣ ਨਹੀਂ ਸੀ ਦਿੰਦਾ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਬਾਹਰ ਕੱਢ ਲਿਆ। ਰੁਸਤਮ ਵੀ ਪੂਰਾ ਟ੍ਰੇਨਡ ਆ, ਖੜਾ ਹੀ ਚੜ੍ਹ ਜਾਂਦਾ। ਆਪਣੀ ਆ ਬੱਚੀ 66 ਇੰਚ ਦੀ ਹੋ ਗਈ ਜੀ, ਬਹੁਤ ਹਾਈਟ ਲੈ ਗਈ ਏ, ਹਲੇ ਦੋ ਦੰਦ ਹੋਈ ਆ। ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾਲ ਦੀ ਨਾਲ ਵੀ ਨੌਲੇਜ ਦੇਵਾਂਗੇ ਤੇ ਨਾਲ ਆਪਾਂ ਥੋੜੀ ਜਿਹੀ ਕਮੈਂਟਰੀ ਕਹਿ ਲਓ ਜਾਂ ਰੁਸਤਮ ਨੂੰ ਨੌਲੇਜ ਦਿੱਤੀ ਸੀ ਘੋੜੀ ਤੋਰਨ ਦੀ। ਸਾਰੀ ਵੀਡੀਓ 'ਚ ਬਣੇ ਰਹੋ, ਖਲੀ ਬਾਦਸ਼ਾਹ ਵੀ ਦਿਖਾਵਾਂਗੇ।
ਖਿੱਚ ਪਰਲੀ, ਖਿੱਚ ਕੇ ਪਰੇ ਨੂੰ ਮੂੰਹ ਲਾ ਦੇ ਇਹਦਾ। ਇੱਧਰਲੀ ਖਿੱਚ ਦੇ, ਤੇਰੇ ਬੰਨੀ ਵਾਲੀ, ਤੇਰੇ ਬੰਨੀ ਵਾਲੀ, ਦੂਜੀ, ਦੂਜੀ, ਦੂਜੀ।
ਟਾਈਮ ਬਾਅਦ ਇਹਦੇ ਤੇ ਰਾਈਡ ਕੀਤੀ ਸੀਗੀ ਆਪਾਂ।
ਹਾਂ, ਹਾਂ, ਮੋੜ ਦੇ, ਮੋੜ ਦੇ, ਮੋੜ ਦੇ। ਹਾਂ, ਚੱਲ, ਚੱਲ, ਟਚਕਾਰੀ ਮਾਰ, ਹਾਂ। ਬੋਲ, ਬੋਲ, ਬੋਲ। ਹੇ! ਪਰਲੀ ਖਿੱਚ, ਪਰਲੀ ਖਿੱਚ। ਖਿੱਚ, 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 ਖਿੱਚ। ਹੇ! ਘੂਰ ਕੇ ਰੱਖੀਂ, ਦਲੇਰ ਰਹੀਂ ਜਮਾਂ, ਕਦੇ ਵੀ ਘੁੰਮ ਸਕਦੀ ਐ ਇਹ। ਇੱਧਰ ਨੂੰ, ਹਾਂ, ਸਿੱਧੀ ਰੱਖ, ਮੂੰਹ ਸਿੱਧਾ ਰੱਖ ਰਾਹ ਤੇ। ਸ਼ਾਬਾਸ਼। ਨਿਕਲ ਗਈ ਬਸ। ਦੇਖ ਕੇ ਕੱਟ ਕੁੱਟ ਨਾ ਮਾਰੇ। ਲੈ ਜਾ ਇੱਧਰ ਨੂੰ ਮੋੜ, ਇੱਧਰ ਚੱਲ। ਹਾਂ, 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 ਸੰਭਲ ਕੇ, ਸੰਭਲ ਕੇ। ਰੁਕ ਜਾ। ਹੁਣ ਪਰਲੀ ਖਿੱਚ ਦੇ ਇੱਕਦਮ, ਪਰਲੀ ਖਿੱਚ ਕੇ ਨਾਲ ਲਾ ਦੇ ਗਰਦਨ ਇਹਦੀ। ਸ਼ਾਬਾਸ਼, ਹਾਂ। ਜ਼ੋਰ ਨਾਲ ਖਿੱਚਿਆ ਕਰ, ਤੇਰਾ ਹੱਥ ਤਾਂ ਹਲੇ ਵੀ ਢਿੱਲਾ। ਇਕੱਠੀ ਕਰ ਦਿਆ ਕਰ ਜਦੇ। ਮੋੜ ਇੱਧਰ ਨੂੰ। ਹੁਣ ਪਰਲੀ ਖਿੱਚ, ਪਰਲੀ ਖਿੱਚ ਕੇ ਨਾਲ ਲਾ ਦੇ ਗਰਦਨ, ਜਿੰਨਾ ਜ਼ੋਰ ਆ। ਬਾਗਾ ਨੇੜਿਓਂ ਫੜ ਪਹਿਲਾਂ, ਬਾਗਾ ਨੇੜਿਓਂ ਫੜ। ਹਾਂ, ਸ਼ਾਬਾਸ਼। ਹੁਣ ਉਧਰ ਨੂੰ ਨਹੀਂ ਮੁੜਦੀ, ਇੱਧਰ ਨੂੰ ਮੋੜ ਦੇ, ਇੱਕਦਮ ਘੁਮਾ ਦੇ ਜਿੱਧਰ ਨੂੰ ਇਹਦਾ ਜੀ ਕਰਦਾ। ਹਾਂ, ਬਾਗਾ ਫੇਰ ਤੂੰ ਦੂਰੋਂ ਫੜੀ ਫਿਰਦਾ। ਚੱਲ, ਇਹਨੂੰ ਟਚਕਾਰੀ ਮਾਰ, ਸੱਟ ਅੱਡੀ ਸੱਟ ਦੇ। ਹਾਂ, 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 ਸ਼ਾਬਾਸ਼, ਕਿਆ ਬਾਤ ਆ। ਚੱਲ। ਪੂਰ ਸੱਟ ਅੱਡੀ, ਸੱਟ ਅੱਡੀ, ਸੱਟ ਅੱਡੀ, ਸੱਟ ਪਰਲੀ ਅੱਡੀ, ਪਰਲੀ ਅੱਡੀ, ਉਰਲੀ ਨਾ ਮਾਰੀਂ, ਇੱਧਰ ਨੂੰ ਤਾਂ ਮੋੜਨਾ। ਪਰਲੀ ਅੱਡੀ ਸੱਟ, ਖਿੱਚ ਕੇ ਰੱਖ, ਹਾਂ, ਸ਼ਾਬਾਸ਼। ਸੱਟ ਅੱਡੀ ਸੱਟ। ਬਾਂਹ ਖਿੱਚ, ਬਾਂਹ ਖਿੱਚ, ਬਾਂਹ, ਇੱਧਰਲੀ, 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 ਇੱਧਰਲੀ। ਹਾਂ, ਐਂ ਖਿੱਚ। ਅੱਡੀ ਸੱਟ। ਖਿੱਚ, ਖਿੱਚ। ਟਰੈਕਟਰ ਲੰਘ ਜਾਣ ਦੇ। ਪਰਲੀ ਖਿੱਚ ਦੇ। ਇੱਕ ਮਿੰਟ, ਟਰੈਕਟਰ ਲੰਘਣ ਦੇ। ਮੋੜ। ਸੱਟ ਅੱਡੀ, ਮੂੰਹੋਂ ਬੋਲ, ਮੂੰਹੋਂ ਬੋਲ, ਮੂੰਹੋਂ ਬੋਲ, ਘੂਰ ਇਹਨੂੰ। ਲਗਾਮ ਢਿੱਲੀ ਛੱਡ ਦੇ। ਮੂੰਹੋਂ ਬੋਲ ਇਹਨੂੰ। ਝਟਕਾ ਨਾ ਮਾਰ, ਝਟਕਾ ਨਾ ਮਾਰ। ਝਟਕਾ ਨਾ ਮਾਰ। ਚੱਲ, ਹਾਂ। ਚੱਲ। ਚੱਲ। ਨਹੀਂ, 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 ਡਰਾਉਣਾ ਨਹੀਂ। ਚੱਲ। ਆਪੇ ਨਿਕਲੂਗੀ, ਆਪੇ ਨਿਕਲੂ। ਰੁਸਤਮਾ। ਚੱਲ। ਚੱਲ।
ਫਿਰ ਨਾ ਇਸ ਤੋਂ ਬਾਅਦ ਰੁਸਤਮ ਦੇ ਵੱਸੋਂ ਬਾਹਰ ਹੋ ਗਈ ਸੀ ਗੱਲ। ਫਿਰ ਉਹਦੇ ਕਹਿਣਾ ਕੋਚ ਸਾਹਿਬ ਆਪ ਹੋਏ ਮੂਹਰੇ ਤੇ ਪਰ ਆਪਣੇ ਤੋਂ ਫਿੱਟ ਸੀ ਕੰਮ ਤੇ ਮੇਰੇ ਤੋਂ ਡਰਦੀ ਕਹਿ ਲਓ, ਪਿਆਰ ਕਹਿ ਲਓ, ਪਰ ਮੇਰੇ ਕੋਲ ਅੜੀ ਨਹੀਂ ਕੀਤੀ, ਮਾੜਾ ਮੋਟਾ ਜਿਹਾ ਕੀਤਾ ਸੀ, ਸਮਝ ਗਈ। ਬਾਕੀ ਬਾਈ ਜੀ ਜਾਨਵਰ ਵੀ ਤੁਹਾਨੂੰ ਪਤਾ ਨਾ ਹੱਥ ਪਹਿਚਾਣਦੇ ਆ। ਦੇਖੋ ਖੜ੍ਹਾ ਸੀ, ਮੈਂ ਖੜ੍ਹਾਈ, ਰੋਕੀ, ਤੋਰੀ, ਜੋ ਮਰਜ਼ੀ ਕਰੋ ਨਾ, ਪਿਆਰ ਦੇ ਭੁੱਖੇ ਆ। ਡਰ ਵੀ ਕਹਿ ਲਓ, ਜਵਾਕਾਂ ਵਾਂਗੂ ਬਾਈ ਜੀ ਘੂਰਨਾ ਵੀ ਪੈਂਦਾ ਇਹਨਾਂ ਨੂੰ, ਆਪਣੀ ਮਜਬੂਰੀ ਆ। ਜੇ ਨਾ ਘੂਰੀਏ ਤੇ ਆਪਣੇ ਬੰਦਿਆਂ ਦੇ ਜਵਾਕਾਂ ਵਾਂਗੂ ਸਿਰ ਚੜ੍ਹ ਜਾਂਦੇ ਆ। ਫਿਰ ਉਸ ਤੋਂ ਬਾਅਦ ਆਹ ਦੇਖੋ, ਫਿਰ ਇਹਨੂੰ ਖੁੱਲ੍ਹਾ ਵੀ ਛੱਡਿਆ ਵੀ ਅੱਜ ਤੂੰ ਕਾਫੀ ਟਾਈਮ ਬਾਅਦ ਨਿਕਲੀ, ਆਪਦਾ ਚਾਅ ਪੂਰਾ ਕਰ ਲਾ। ਥੋੜ੍ਹੀ ਜਿਹੀ ਇਹਨੂੰ ਭਜਾਉਣ ਦੀ ਵੀ ਟ੍ਰੇਨਿੰਗ ਕਹਿ ਲਓ ਜਾਂ ਇਹਦਾ ਮਨ ਖੁਸ਼ ਕੀਤਾ ਆਪਾਂ ਭਜਾ ਕੇ। ਫਿਰ ਇਹਨੂੰ ਥੋੜ੍ਹਾ ਜਿਹਾ ਭਜਾਇਆ ਵੀ ਲੈ ਭਾਈ ਤੂੰ ਗੇੜਾ ਕੱਢ ਲਾ। ਇਹਨੇ ਗੇੜਾ ਕੱਢਿਆ ਤੇ ਉਸ ਤੋਂ ਬਾਅਦ ਮੈਂ ਇਹਨੂੰ ਚਾਲੂ ਕੱਢਿਆ। ਤੇ ਉਸ ਤੋਂ ਬਾਅਦ ਫਿਰ ਰੁਸਤਮ ਨੂੰ ਕਿਹਾ ਵੀ ਭਾਈ ਫੇਰ ਮਾਰ ਬਲਾਕੀ ਇਹਦੇ ਤੇ, ਤੇ ਕੱਢ ਕੇ ਗੇੜਾ ਦੇਖ ਕੇਰਾਂ ਪਾਸ ਹੋ ਗਈ ਕਿ ਨਹੀਂ। ਰੁਸਤਮ ਖੜ੍ਹਾ ਹੀ ਚੜ੍ਹ ਜਾਂਦਾ ਘੋੜੀ ਤੇ ਜੀ। ਤੇ ਹਾਈਟ ਬਹੁਤ ਲੱਗੀ, ਹਲੇ ਦੋ ਦੰਦ ਹੀ ਹੋਈ ਆ ਆਪਣੀ ਇਹ ਬੱਚੀ। ਤੇ ਆ ਤੁਸੀਂ ਦੇਖੋਗੇ ਰੁਸਤਮ ਤੋਂ ਵੀ ਪੂਰੀ ਘੈਂਟ ਹੋ ਕੇ ਚੱਲ ਪਈ, ਉਹੀ ਬੱਚੀ ਆ। ਪਰ ਸਮਝਾਉਣ ਦੀ ਜਾਂ ਹੱਥਾਂ ਦੀ ਕਹਿ ਲਓ ਥੋੜ੍ਹੀ ਜਿਹੀ ਜਾਂਚ ਦੀ ਗੱਲ ਆ ਵੀ ਕਿਵੇਂ ਤੋਰਨਾ ਜਾਨਵਰ ਨੂੰ, ਉਵੇਂ ਤੋਰੀ ਆ ਜੀ। ਆ ਤੁਹਾਡੇ ਸਾਹਮਣੇ ਆ, ਬੱਚੀ ਨੇ ਪੂਰਾ ਸੋਹਣਾ ਰੁਸਤਮ ਤੋਂ ਗੇੜਾ ਕੱਢਿਆ। ਰੁਸਤਮ ਨੇ ਵੀ ਥੋੜ੍ਹੀ ਜਿਹੀ ਭਜਾ ਕੇ ਦੇਖੀ ਸੀ, ਪਰ ਉਹਨੂੰ ਭਜਾਉਣ ਤੋਂ ਤਾਂ ਮੈਂ ਰੋਕ ਹੀ ਦਿੱਤਾ ਸੀਗਾ ਇਹ ਤੋਂ ਪਹਿਲਾਂ। ਤੇ ਉਸ ਤੋਂ ਬਾਅਦ ਆਪਾਂ ਘਰੇ ਆ ਕੇ ਨਾ ਖਲੀ ਬਾਦਸ਼ਾਹ ਨੂੰ ਰੁਸਤਮ ਲਗਾਮ ਪਾਉਣ ਲੱਗ ਗਿਆ ਸੀਗਾ। ਖਲੀ ਬਾਦਸ਼ਾਹ ਨੂੰ ਰੈਡੀ ਕਰ ਲਿਆ ਸੀ ਆਪਾਂ ਰਾਈਡ ਦੇ ਲਈ। ਰਾਈਡ ਵੀ ਨਹੀਂ ਕਹਿ ਸਕਦੇ, ਇਹਦਾ ਗੇੜਾ ਹੀ ਕਢਾਇਆ ਸੀਗਾ ਆਪਾਂ। ਤੇ ਗੇੜਾ ਕਢਾਉਣ ਲੈ ਕੇ ਗਿਆ ਸੀ ਆਪਾਂ ਬਾਹਰ ਇਹਨੂੰ। ਤੇ ਆਹ ਸੁੰਬ ਚੈੱਕ ਕਰੋ ਤੁਸੀਂ ਖਲੀ ਦੇ। ਤੇ ਉਸ ਤੋਂ ਬਾਅਦ ਇਹਦੇ ਆਪਾਂ ਤੰਗ ਲਾ ਕੇ ਲੈ ਕੇ ਗਏ ਸੀ। ਇਹਦੇ ਨਾਲ ਨਾ ਧੱਕਾ ਘੱਟ ਕਰਦਾ, ਨਹੀਂ ਖਿੱਚ ਬਹੁਤ ਪਾਉਂਦਾ। ਇਹਦੇ ਨਾਲ ਆਹ ਟਾਈਟ ਕਰਕੇ ਇੱਥੇ ਬੰਨ੍ਹਤਾ ਆਪਾਂ ਇਹਨੂੰ। ਤੇ ਇਹਦੇ ਨਾਲ ਹੁਣ ਇਹਨੇ ਜ਼ੋਰ ਘੱਟ ਮਾਰਨਾ, ਇੱਕ ਗਰਦਨ ਸਿੱਧੀ ਰੱਖੂ, ਪੈਰ ਨਹੀਂ ਮਤਲਬ ਘੁਮਾਉਂਦਾ, ਕਿਉਂਕਿ ਆਪਾਂ ਇਹਨੂੰ ਨਾ ਨਾਲ ਲੰਜਿੰਗ ਦੇਣੀ ਸੀਗੀ ਬਾਹਰ ਲਿਜਾ ਕੇ। ਆ ਰੁਸਤਮ ਦਾ ਤੁਹਾਡੇ ਸਾਹਮਣੇ ਫੜਿਆ, ਫਿਰ ਪਹਿਲਾਂ ਉੱਦਾਂ ਉੱਤਰ ਕੇ ਗੇੜਾ ਕੱਢਿਆ ਸੀ ਉੱਤੇ, ਤਾਂ ਇਹਦੇ ਆਪਾਂ ਉਸ ਦਿਨ ਚੜ੍ਹੇ ਨਹੀਂ ਸੀਗੇ। ਤੇ ਮੈਂ ਕਿਹਾ ਚਲੋ ਗਰਮੀ ਜ਼ਿਆਦਾ ਗੀ, ਇੱਦਾਂ ਹੀ ਗੇੜਾ ਕਢਾ ਦਈਏ। ਫਿਰ ਆ ਰੁਸਤਮ ਨੇ ਲੰਜਿੰਗ ਦਿੱਤੀ ਇਹਨੂੰ ਤੇ ਦਾਣਾ ਪਤੰਦਰ ਨੂੰ ਬੰਦ ਆ ਤੇ ਫਿਰ ਵੀ ਲਿੱਸਾ ਨਹੀਂ ਹੁੰਦਾ। ਤੁਹਾਡੇ ਸਾਹਮਣੇ ਦੇਖ ਲਓ, ਹਲੇ ਵੀ ਰਾਜੀ ਆ। ਤੇ ਘੋੜੀਆਂ ਵੀ ਪਈਆਂ ਨੇ, ਸੀਜ਼ਨ ਦਾ ਟਾਈਮ ਆ। ਤੇ ਆਪਾਂ ਇੱਦਾਂ ਦੇ, ਜੇ ਤੁਹਾਨੂੰ ਵਲੌਗ ਚੰਗਾ ਲੱਗਿਆ ਦੱਸਿਓ ਜ਼ਰੂਰ, ਤਾਂ ਅੱਗੇ।